ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ, ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਹੀ ਅਹਿਮ ਟੌਪਿਕ ਡਿਸਕਸ ਕਰਨ ਜਾ ਰਿਹਾ ਹਾਂ, ਉਹ ਹੈ ਵਰਕ ਪਰਮਿਟ। ਕੈਨੇਡਾ ਦੇ ਵਰਕ ਪਰਮਿਟ ਦੇ ਵਿੱਚ ਜੈਨੂਇਨ ਕੰਮ ਤਾਂ ਚੱਲ ਰਿਹਾ ਜੋ ਚੱਲ ਰਿਹਾ ਹੈ, ਪਰ ਵਰਕ ਪਰਮਿਟ ਦੇ ਨਾਮ ਦੇ ਉੱਤੇ ਜਦੋਂ ਕੈਨੇਡਾ ਨੇ ਕੁੰਡੀ ਟਾਈਟ ਕਰ ਦਿੱਤੀ ਹੈ ਤਾਂ ਹੋਰ ਵੀ ਫੇਕ ਕੰਮ ਜਿਹੜੇ ਹੈ ਜਾਂ ਏਜੰਟਾਂ ਨੇ ਕਈ ਹੋਰ ਰਾਹ ਜਿਹੜੇ ਹੈ ਉਹ ਦੱਸਣੇ ਸ਼ੁਰੂ ਕਰ ਦਿੱਤੇ ਹੈ। ਖਾਸ ਕਰਕੇ ਜੇਕਰ ਤੁਹਾਡਾ ਵਰਕ ਪਰਮਿਟ ਰਿਫਿਊਜ਼ ਹੋ ਰਿਹਾ ਹੈ ਤੇ ਉਸ ਕੇਸ ਦੇ ਵਿੱਚ ਐਪਲੀਕੈਂਟ ਜਿਹੜਾ ਹੈ ਉਹ ਬਹੁਤ ਜ਼ਿਆਦਾ ਕਨਫਿਊਜ਼ ਹੈ ਕਿ ਦੁਬਾਰਾ ਵਰਕ ਪਰਮਿਟ ਲਗਾਈਏ, ਨਾ ਲਗਾਈਏ, ਉਹਨਾਂ ਦੀ LMIA ਦੀ ਵੈਲਿਡਿਟੀ ਕੀ ਹੋਏਗੀ, ਜਾਂ ਫਿਰ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਚੇਂਜਸ ਕੀਤੇ ਗਏ ਹੈ ਜੋ 26 ਸਤੰਬਰ ਤੋਂ ਹੁਣ ਲਾਗੂ ਹੋ ਗਏ ਨੇ, ਕੀ ਉਹਨਾਂ ਤੇ ਉਹ ਰੂਲ ਕੰਡੀਸ਼ਨ ਲਾਗੂ ਹੋਣਗੇ ਜਾਂ ਨਹੀਂ ਹੋਣਗੇ। ਸੋ ਇਹਨਾਂ ਸਾਰੇ ਹੀ ਟੌਪਿਕ ਦੇ ਉੱਤੇ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਨਾ ਹੈ। ਸਿਰਫ ਤੇ ਸਿਰਫ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਨਾ ਹੈ ਵਰਕ ਪਰਮਿਟ ਨੂੰ ਲੈ ਕੇ, ਭਾਵੇਂ ਉਹ ਕਲੋਜ਼ ਵਰਕ ਪਰਮਿਟ ਹੋਵੇ, ਭਾਵੇਂ ਉਹ ਓਪਨ ਵਰਕ ਪਰਮਿਟ ਹੋਵੇ, ਦੋਵਾਂ ਕੇਸਿਸ ਦੀ ਗੱਲ ਕਰਨੀ ਬਹੁਤ ਜ਼ਿਆਦਾ ਇੱਥੇ ਜ਼ਰੂਰੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਚੇਂਜਸ ਹੋਏ ਨੇ 26 ਤਰੀਕ ਤੋਂ, ਉਹ ਲਾਗੂ ਨੇ 101% ਹੈ। ਭਾਵੇਂ ਤੁਸੀਂ ਨਵੀਂ ਐਪਲੀਕੇਸ਼ਨ ਲਗਾ ਰਹੇ ਹੋ ਜਾਂ ਫਿਰ ਰਿਫਿਊਜ਼ ਹੋਈ ਐਪਲੀਕੇਸ਼ਨ ਲਗਾ ਰਹੇ ਹੋ, ਤੁਹਾਡੇ ਤੇ ਇਹ ਰੂਲ ਕੰਡੀਸ਼ਨ ਜਿਹੜੇ ਹੈ ਉਹ ਲੱਗਣੇ ਹੀ ਲੱਗਣੇ ਆ। ਇਹ ਚੀਜ਼ ਧਿਆਨ ਰੱਖਿਓ। ਕਈ ਲੋਕਾਂ ਨੂੰ ਵਹਿਮ ਇਹ ਹੈ ਕਿ ਭਈ ਮੈਂ ਤੇ ਐਪਲੀਕੇਸ਼ਨ ਪਹਿਲਾਂ ਲਗਾਈ ਸੀ, ਉਹ ਐਪਲੀਕੇਸ਼ਨ ਰਿਫਿਊਜ਼ ਹੋ ਗਈ, ਮੇਰੇ ਕੋਲ LMIA ਪਈ ਹੈ, ਮੇਰੇ ਕੋਲ ਸਾਰਾ ਪੁਰਾਣਾ ਡੇਟਾ ਪਿਆ ਹੈ, ਕੀ ਮੈਂ ਦੁਬਾਰਾ ਐਪਲੀਕੇਸ਼ਨ ਲਗਾਉਂਗਾ ਤੇ ਸ਼ਾਇਦ ਮੇਰੇ ਉੱਤੇ ਰੂਲ ਨਾ ਲਾਗੂ ਹੋਣ। ਕਈ ਏਜੰਟ ਇਹ ਚੀਜ਼ ਸਮਝਾ ਵੀ ਰਹੇ ਆ, ਪਰ ਐਕਚੁਅਲ ਦੇ ਵਿੱਚ ਸੱਚਾਈ ਕੀ ਹੈ ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦਰਅਸਲ ਤੁਹਾਨੂੰ ਦੱਸ ਦਿੰਦਾ ਹੈ ਕਿ ਜਿਹੜੀਆਂ ਵੀ ਐਪਲੀਕੇਸ਼ਨ ਰਿਫਿਊਜ਼ ਹੋ ਚੁੱਕੀਆਂ ਨੇ, ਉਹਨਾਂ ਐਪਲੀਕੇਸ਼ਨ ਨੂੰ ਦੁਬਾਰਾ ਤੁਸੀਂ ਧਿਆਨ ਨਾਲ ਚੈੱਕ ਕਰਨਾ ਹੈ, ਕਿਉਂਕਿ ਜੋ ਬਦਲਿਆ ਹੈ ਖਾਸ ਕਰਕੇ ਉਹ ਸਿਰਫ LMIA ਦਾ ਪ੍ਰੋਸੈਸ ਇੱਕ ਪਾਸਿਓਂ ਨਹੀਂ ਬਦਲਿਆ, ਉਹ ਕਈ ਪਾਸਿਓਂ ਬਦਲਿਆ ਹੈ। ਕਈ ਪਾਸਿਓਂ ਦਾ ਮਤਲਬ ਇਹ ਹੋ ਗਿਆ ਕਿ ਹੁਣ ਜਿਹੜੀ ਨੈਕਸਟ LMIA ਹੋਏਗੀ, ਜਿਹੜਾ ਵਰਕ ਪਰਮਿਟ ਤੁਸੀਂ 26 ਤਰੀਕ ਤੋਂ ਬਾਅਦ ਅਪਲਾਈ ਕਰ ਰਹੇ ਹੋ, 26 ਸਤੰਬਰ ਤੋਂ, ਉਸ ਵਰਕ ਪਰਮਿਟ ਦੀ ਵੈਲਿਡਿਟੀ ਸਿਰਫ 1 ਸਾਲ ਹੋਣੀ ਹੈ। ਜੇ ਤੁਸੀਂ 30 ਲੱਖ, 35 ਲੱਖ, 20 ਲੱਖ ਚ ਗੱਲ ਕੀਤੀ ਹੋਈ ਹੈ, 18 ਲੱਖ ਚ ਗੱਲ ਕੀਤੀ ਹੋਈ ਹੈ, ਤਾਂ ਉਹ ਤੁਹਾਡਾ ਵਰਕ ਪਰਮਿਟ 1 ਸਾਲ ਦੇ ਲਈ ਤੁਹਾਨੂੰ ਮਿਲਣਾ ਹੈ, 1 ਸਾਲ ਦੇ ਲਈ ਹੀ ਸਿਰਫ ਵੈਲਿਡ ਹੋਵੇਗਾ। ਇਹ ਚੀਜ਼ ਬਹੁਤ ਜ਼ਰੂਰੀ ਹੈ ਧਿਆਨ ਵਿੱਚ ਰੱਖਣੀ ਤੁਹਾਡੇ।
ਸੋ ਜੇਕਰ ਤੁਸੀਂ 18-20 ਲੱਖ ਜਾਂ 25, 30 ਤੇ 35 ਲੱਖ ਰੁਪਏ ਲਗਾ ਰਹੇ ਹੋ, ਤੇ ਉਹ 1 ਸਾਲ ਦੇ ਵਰਕ ਪਰਮਿਟ ਲਈ ਲਗਾ ਰਹੇ ਹੋ, ਜਿਹਦੇ ਵਿੱਚ ਤੁਹਾਨੂੰ PR ਨਹੀਂ ਮਿਲਣੀ ਹੈਗੀ। PR ਕਿਉਂ ਨਹੀਂ ਮਿਲਣੀ, ਉਹ ਮੈਂ ਅੱਗੇ ਚੱਲ ਕੇ ਤੁਹਾਨੂੰ ਸਮਝਾਵਾਂਗਾ ਪ੍ਰੋਪਰ ਢੰਗ ਦੇ ਨਾਲ। ਉਸ ਤੋਂ ਬਾਅਦ ਜਿਹੜਾ ਹੁਣ ਤੁਸੀਂ ਵਰਕ ਪਰਮਿਟ ਅਪਲਾਈ ਕਰੋਗੇ, ਉੱਤੇ EMPLOYER ਜਿਹਨੇ ਤੁਹਾਨੂੰ ਸਪਾਂਸਰ ਕੀਤਾ ਹੈ, ਉਹਦੇ ਉੱਤੇ ਨਵੇਂ ਰੂਲ ਕੰਡੀਸ਼ਨ ਲਾਗੂ ਹੋਣਗੇ। ਨਵੇਂ ਰੂਲ ਕੰਡੀਸ਼ਨ ਦਾ ਮਤਲਬ ਕੀ ਹੈ, ਉਹ ਵੀ ਸਮਝੋ। EMPLOYER ਦੀ ਐਲੀਜੀਬਿਲਿਟੀ ਨਾਲ ਪਹਿਲਾਂ ਕੀ ਸੀਗਾ ਕਿ ਜੇਕਰ ਇੱਕ EMPLOYER ਨੇ ਫੋਰਨਰ ਵਰਕਰ ਹਾਇਰ ਕਰਨਾ ਸੀਗਾ ਤੇ ਉਹਦੇ ਵਾਸਤੇ ਟਰਮਸ ਕੰਡੀਸ਼ਨ ਬਹੁਤ ਜ਼ਿਆਦਾ ਸੌਖੀਆਂ ਸੀਗੀਆਂ। ਹੁਣ ਬਹੁਤ ਜ਼ਿਆਦਾ ਹਾਰਡ ਹੈ। ਜੇਕਰ ਉਹ ਐਲੀਜੀਬਲ ਹੈ ਤਿੰਨ ਬੰਦੇ ਸਿਰਫ ਕੈਨੇਡਾ ਦੇ ਬਾਹਰੋਂ ਸੱਦਣ ਵਾਸਤੇ ਤੇ ਦੋ ਜਾਣਿਆਂ ਦਾ ਅਪਰੂਵ ਹੋ ਗਿਆ, ਤੁਹਾਡਾ ਰਿਫਿਊਜ਼ ਹੋ ਗਿਆ, ਠੀਕ ਹੈ, ਤਿੰਨਾਂ ਦੇ ਵਿੱਚੋਂ, ਤਾਂ ਕੀ ਤੁਹਾਡੇ ਲਈ ਫਿਰ ਫਾਈਲ ਕਰਨ ਦੇ ਵਿੱਚ ਫਾਇਦਾ ਹੈਗਾ? ਇੱਥੇ ਮੈਂ ਤੁਹਾਨੂੰ ਪੁਆਇੰਟ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਜੇਕਰ ਕੋਈ ਪਹਿਲਾਂ ਤਿੰਨ EMPLOYEE ਸੱਦ ਸਕਦਾ ਸੀ, ਹੁਣ ਉਹ ਦੋ ਹੀ ਸੱਦ ਸਕਦਾ ਹੈ। ਯਾਨੀ ਕਿ ਪਹਿਲਾਂ ਜੇਕਰ 20% ਤੁਸੀਂ ਬਾਹਰੋਂ ਆਪਣੀ ਸਟਰੈਂਥ ਦਾ ਹਾਇਰ ਕਰ ਸਕਦੇ ਸੀਗੇ ਤੇ ਹੁਣ ਸਿਰਫ 10% ਹੀ ਕਰ ਸਕਦੇ ਹੋ। ਯਾਨੀ 10 EMPLOYEE ਜੇਕਰ ਉਹਦੇ ਕੋਲ ਸੀਗੇ, ਉਹਨੇ ਦੋ ਬਾਹਰੋਂ ਸੱਦਣੇ ਸੀ, ਇੱਕ ਦੀ ਐਪਲੀਕੇਸ਼ਨ ਰਿਫਿਊਜ਼ ਹੋ ਗਈ, ਇੱਕ ਦੀ ਅਪਰੂਵ ਹੋ ਗਈ, ਤੇ ਜੇਕਰ ਹੁਣ ਦੂਜਾ ਲਾਏਗਾ ਤਾਂ ਉਹਦੀ ਅਪਰੂਵ ਨਹੀਂ ਹੋਣੀ, ਕਿਉਂਕਿ ਉਹਦੀ ਐਲੀਜੀਬਿਲਿਟੀ ਹੁਣ ਇੱਕ EMPLOYEE ਦੀ ਰਹਿ ਗਈ ਤੇ ਉਹਦੀ ਅਪਰੂਵ ਹੋ ਚੁੱਕੀ ਹੈ। ਯਾਨੀ ਕਿ ਉਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਟਾਈਟ ਹੋ ਚੁੱਕਾ ਹੈ। ਉਹ ਪਹਿਲਾਂ 10 ਚੋਂ ਦੋ ਬੰਦੇ ਬਾਹਰੋਂ ਸੱਦ ਸਕਦਾ ਸੀ, ਹੁਣ ਉਹ ਸਿਰਫ ਇੱਕ ਬੰਦਾ ਸੱਦ ਸਕਦਾ ਹੈ। ਸੋ ਇਸ ਜਾਲ ਦੇ ਵਿੱਚ ਦੁਬਾਰਾ ਨਾ ਫਸਿਓ। ਕਈ ਏਜੰਟ ਰੀਅਪਲਾਈ ਕਰਨ ਦੇ ਨਾਮ ਦੇ ਉੱਤੇ 5-5000 ਡਾਲਰ ਵਸੂਲਣਾ ਸ਼ੁਰੂ ਕਰ ਚੁੱਕੇ ਨੇ। ਕੋਈ 2000 ਡਾਲਰ ਲੈ ਰਿਹਾ, ਕੋਈ 3 ਲੈ ਰਿਹਾ ਤੇ ਕੋਈ 4 ਤੇ ਕੋਈ 5 ਲੈ ਰਿਹਾ ਕਿ ਤੁਹਾਡਾ ਰੀਅਪਲਾਈ ਕਰ ਦਿੰਨੇ ਆ ਕੇਸ। ਸੋ ਇਹ ਚੀਜ਼ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ। ਹੁਣ ਦੂਜੀ ਗੱਲ, ਜੇਕਰ ਤੁਹਾਡੀ LMIA ਦੀ ਵੈਲਿਡਿਟੀ 2 ਸਾਲ, 3 ਸਾਲ ਸੀਗੀ, ਉਹ ਚੀਜ਼ ਧਿਆਨ ਰੱਖਿਓ ਕਿ ਹੁਣ ਤੁਹਾਡੇ LMIA ਦੀ, ਜਦੋਂ ਹੁਣ ਨਵੀਂ LMIA ਤੁਸੀਂ ਲਗਾਣੀ ਆ, ਅਪਡੇਟਡ LMIA ਲਗਾਇਓ, ਕਿਉਂਕਿ ਪਿਛਲੀ LMIA ਦੇ ਉੱਤੇ ਕਲੀਅਰਿਟੀ ਕੋਈ ਨਹੀਂ ਜੀ ਹੈਗੀ। ਇਹ ਚੀਜ਼ ਧਿਆਨ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹ ਤੁਹਾਨੂੰ ਨਹੀਂ ਦੱਸਿਆ ਜਾ ਰਿਹਾ। ਉਸ ਤੋਂ ਬਾਅਦ ਹੁਣ ਬਹੁਤ ਹਾਈ ਰਿਫਿਊਜ਼ਲ ਰੇਟ ਹੈ, ਖਾਸ ਕਰਕੇ ਵਰਕ ਪਰਮਿਟ ਦੇ ਮਾਮਲੇ ਦੇ ਵਿੱਚ LMIA ਵਾਲੇ। ਉਹਦੇ ਵਿੱਚ ਐਪਲੀਕੇਸ਼ਨਸ ਬਹੁਤ ਜ਼ਿਆਦਾ ਰਿਫਿਊਜ਼ ਹੋ ਰਹੀਆਂ ਨੇ ਤੇ ਜਦੋਂ ਐਪਲੀਕੇਸ਼ਨ ਰਿਫਿਊਜ਼ ਹੋ ਰਹੀਆਂ ਨੇ, ਉਹ ਖਾਸ ਕਰਕੇ ਲੋ ਵੇਜ ਵਾਲਿਆਂ ਦੀਆਂ ਜ਼ਿਆਦਾ ਰਿਫਿਊਜ਼ ਹੋ ਰਹੀਆਂ ਨੇ, ਕਿਤੇ ਕਿਤੇ ਹਾਈ ਵੇਜ ਵਾਲਿਆਂ ਦੀ ਵੀ ਰਿਫਿਊਜ਼ ਹੋ ਰਹੀ ਹੈ। ਪਰ ਉਸ ਰਿਫਿਊਜ਼ਲ ਤੋਂ ਬਾਅਦ ਰੀਐਪਲੀਕੇਸ਼ਨ ਜਦੋਂ ਤੁਸੀਂ ਕਰਨਾ ਹੈ ਤਾਂ ਧਿਆਨ ਇਹ ਚੀਜ਼ ਦਾ ਰੱਖਣਾ ਹੈ ਕਿ ਆਹ ਜਿਹੜੀਆਂ ਟਰਮਸ ਕੰਡੀਸ਼ਨ ਤੁਹਾਨੂੰ ਦੱਸੀਆਂ, ਤੁਹਾਡੇ ਤੇ ਲਾਗੂ ਹੁੰਦੀਆਂ ਨੇ। LMIA issue ਵੀ ਹੁਣ ਉੱਥੋਂ ਹੋਊਗਾ ਜਿਹੜੇ ਏਰੀਆ ਦੇ ਵਿੱਚ ਅਨਇੰਪਲੋਇਮੈਂਟ ਰੇਟ ਜਿਹੜਾ ਉਹ 6% ਤੋਂ ਘੱਟ ਹੋਵੇਗਾ। ਤੇ ਹੁਣ ਇਹ ਨਹੀਂ ਪਤਾ ਕਿ ਤੁਹਾਡੀ ਜਿੱਥੇ LMIA ਲੱਗੀ ਹੈ, ਉਸ ਏਰੀਏ ਦੇ ਵਿੱਚ 6% ਹੈ ਜਾਂ 6% ਤੋਂ ਘੱਟ ਹੈ। ਸੋ ਬਹੁਤ ਜ਼ਿਆਦਾ ਕਨਫਿਊਜ਼ਿੰਗ ਵਾਲਾ ਸਿਸਟਮ ਸੀਗਾ। ਮੇਰਾ ਮਤਲਬ ਸੀਗਾ ਕਿ ਤੁਹਾਨੂੰ ਇੱਥੇ ਕਲੀਅਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀ। ਹੁਣ ਰਹੀ ਗੱਲ ਓਪਨ ਵਰਕ ਪਰਮਿਟ ਦੀ, ਭਈ ਓਪਨ ਵਰਕ ਪਰਮਿਟ ਦਾ ਇੱਕ ਬਹੁਤ ਸਾਫ਼ ਜਿਹਾ ਨਿਚੋੜ ਹੈ ਕਿ ਜਿਹੜੇ ਵੀ ਓਪਨ ਵਰਕ ਪਰਮਿਟ ਜਿਨ੍ਹਾਂ ਨੇ ਵੀ ਅਪਲਾਈ ਕਰਨਾ ਹੈ, ਭਾਵੇਂ ਉਹ spousal open work permit apply ਕਰਨਾ ਹੈ, ਭਾਵੇਂ ਉਹ post graduate work permit apply ਕਰਨਾ ਹੈ, ਤੁਸੀਂ ਘੱਟ ਤੋਂ ਘੱਟ ਆਪਣੀ ਐਲੀਜੀਬਿਲਿਟੀ ਚੈੱਕ ਕਰਕੇ ਹੀ ਅਪਲਾਈ ਕਰਿਓ। ਇਹਦੇ ਉੱਤੇ ਮੈਂ ਅਲੱਗ ਤੋਂ ਵੀਡੀਓ ਬਣਾਵਾਂਗਾ, ਜੇ ਇਹ 'ਚ ਬਣਾਵਾਂਗਾ ਬਹੁਤ ਲੰਬੀ ਵੀਡੀਓ ਹੋ ਜਾਣੀ। ਇਸ ਟੌਪਿਕ ਤੇ ਮੈਂ ਇੱਕ ਅੱਧੇ 2-4 ਦਿਨ ਦੇ ਵਿੱਚ ਤੁਹਾਨੂੰ ਵੀਡੀਓ ਮਿਲ ਜੇਗੀ ਪ੍ਰੋਪਰ ਤਰੀਕੇ ਦੇ ਨਾਲ। ਤੁਹਾਨੂੰ ਉਹਦੇ ਵਿੱਚ ਮੈਂ ਦੱਸਾਂਗਾ ਕੌਣ ਐਲੀਜੀਬਲ ਹੈਗਾ, ਕੌਣ ਐਲੀਜੀਬਲ ਨਹੀਂ ਹੈਗਾ ਸਪਾਊਸ ਵਾਸਤੇ ਜਾਂ PGWP ਵਾਸਤੇ। ਉਹ 'ਚ ਵੀ ਕਾਫੀ ਧਾਂਦਲੀ ਚੱਲ ਰਹੀ ਹੈ, ਉਹਦੇ ਵਿੱਚ ਵੀ ਤੁਹਾਨੂੰ ਇੱਕ ਸਪੈਸ਼ਲ ਵੀਡੀਓ ਬਣਾ ਕੇ ਪੂਰਾ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਪਲੇਟਫਾਰਮ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਨਹੀਂ ਹੁੰਦਾ। ਕੀ ਤੁਸੀਂ ਐਸਓਪੀ ਛੱਡ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਜਿੰਨਾ ਹੋ ਸਕੇ ਸ਼ੇਅਰ ਕਰੋ। ਧੰਨਵਾਦ।